ਤੋ ਦੋਸਤੋ, ਸਰਦੀਆਂ ਦਾ ਟਾਈਮ ਹੋ ਗਿਆ, white smoke ਦੀ ਸਮੱਸਿਆ, ਹੀਟਰ ਪਲੱਗ ਲੱਗਦੇ ਨਹੀਂ ਪ੍ਰੋਪਰ temperature 'ਚ, ਕਿੱਥੇ ਪ੍ਰੋਬਲਮ ਹੈ, ਇਸ ਵੀਡੀਓ ਦੇ end ਤੱਕ ਜ਼ਰੂਰ ਬਣੇ ਰਹੋ। ਅੱਜ ਆਪਾਂ ਤੁਹਾਨੂੰ Glowplug ਕਿਉਂ ਜ਼ਰੂਰੀ ਹੈ, ਚਿੱਟਾ ਧੂੰਆਂ ਕਿਉਂ ਮਾਰਦੀ ਹੈ, ਬਲੈਕ ਸਮੋਕ ਕਿਉਂ ਮਾਰਦੀ ਹੈ, ਮਾਸ ਏਅਰ ਫਲੋ ਸੈਂਸਰ ਕੀ ਕੰਮ ਕਰਦਾ, temperature sensor ਕੀ ਕਰਦਾ, ਵੀਡੀਓ ਦੇ end ਤੱਕ ਜ਼ਰੂਰ ਬਣੇ ਰਹੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਗੁਰਪ੍ਰੀਤ ਸਿੰਘ ਬਾਈ ਪ੍ਰੀਤ ਮੋਟਰ ਮੋਗੇ ਵਾਲਾ। ਬਹੁਤ ਸਾਰੀਆਂ ਗੱਡੀਆਂ 'ਚ ਤਾਂ ਇੰਜੈਕਟਰਾਂ ਦੀ ਸਮੱਸਿਆ ਹੋਵੇ ਤੇ white smoke ਹੁੰਦਾ। ਕਈ ਦੋਸਤ ਗੱਡੀ ਦੇ ਵਿੱਚ ਬਹਿਣ ਸਾਰ ਐ ਸੈਲਫ ਮਾਰ ਦਿੰਦੇ ਆ। ਨਹੀਂ ਮਾਰਨੀ ਦੋਸਤੋ, ਆਪਾਂ ਸੁੱਚ ਲਾਉਣੀ ਹੈ ਇੱਕ, ਦੋ, ਤਿੰਨ, ਚਾਰ ਤੇ ਪੰਜ, ਆਪਾਂ ਮਾਰਨੀ ਹੈ ਸੈਲਫ। ਇਸ ਗੱਡੀ 'ਚ ਸੀ white smoke ਦੀ ਸਮੱਸਿਆ। ਪਿੱਛੇ ਚਲੋ ਬੇਟਾ, ਫੱਕ ਕਰਦੀ ਸੀ। ਗੱਡੀ ਸਟਾਰਟ ਹੈ। ਇੱਕ ਕੰਮ ਜ਼ਰੂਰ ਕਰਿਆ ਕਰੋ, ਜਿਹੜਾ Glowplug ਹੈ ਨਾ, ਕਪੈਸਿਟੈਂਸ ਚੈਂਬਰ ਨੂੰ ਹੀਟ ਕਰਨ ਵਾਸਤੇ ਹੈ। ਇਹ ਚਾਹੇ ਕਿ ਡਾਇਰੈਕਟ ਇੰਜੈਕਸ਼ਨ ਤੇ ਕਾਮਨ ਰੇਲ ਹੈ। ਡਾਇਰੈਕਟ ਦਾ ਮਤਲਬ ਹੁੰਦਾ ਹੈ ਜਿਹੜਾ ਖਜ਼ਾਨੇ ਦੇ ਉੱਤੇ ਨਿਊਜ਼ਲ ਦਾ ਸਿੱਧਾ ਫੁਹਾਰਾ ਪਵੇ। ਇਨਡਾਇਰੈਕਟ ਹੁੰਦਾ ਸੀ ਨਿਊਜ਼ਲ ਦਾ ਖਜ਼ਾਨਾ ਅੱਗੇ ਅੱਡ ਬਣਿਆ ਹੁੰਦਾ ਸੀ, ਜਿੱਦਾਂ ਕਿ ਜਿਹਨੂੰ ਆਪਾਂ ਸਾਦੇ ਇੰਜਨ ਕਹਿੰਦੇ ਹੁੰਦੇ ਸੀ, ਹੀਟਰਾਂ ਵਾਲੇ। ਪਰ ਇਹਨਾਂ ਨੇ ਡਾਇਰੈਕਟ ਇੰਜੈਕਸ਼ਨ ਕਾਮਨ ਰੇਲ ਦੇ ਵਿੱਚ ਵੀ Glowplug ਲਾਤੇ। ਇਸ ਕਰਕੇ ਲਾਤੇ ਵੀ ਪਹਾੜੀ ਇਲਾਕਾ ਹੋਵੇ, ਠੰਡਾ ਏਰੀਆ ਹੋਵੇ, temperature ਜਿੰਨਾ ਚਿਰ ਚਾਲੀ degree temperature maintain ਨਹੀਂ ਹੁੰਦਾ ਤੇ Glowplug ਉਹਨੂੰ ਹਲਕਾ ਹਲਕਾ ਕਰੰਟ ਦਿੰਦੇ ਰਹਿੰਦੇ ਆ, ਤਾਂ ਜੋ ਤੁਹਾਡੀ ਗੱਡੀ ਦੇ ਵਿੱਚ white smoke ਦੀ ਸਮੱਸਿਆ, ਤੁਹਾਡੀ ਗੱਡੀ ਦੀ ਐਵਰੇਜ। ਇੱਕ ਰੀਜ਼ਨ ਕੀ ਹੈਗਾ ਵੀ temperature ਸੁੱਚ ਹੈ ਜਿਹੜੀ, ਆਪਾਂ temperature ਸੁੱਚ ਕੋਲੇ ਚੱਲਦੇ ਹਾਂ। ਦੋਸਤੋ, ਅੱਜ ਇੱਕ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਨੀ ਹੈ। White smoke ਦੀ ਸਮੱਸਿਆ, ਬਲੈਕ ਸਮੋਕ ਦੀ ਸਮੱਸਿਆ, ਬਹੁਤ ਸਾਰੇ ਦੋਸਤਾਂ ਦੀਆਂ ਗੱਡੀਆਂ ਬਲੈਕ ਸਮੋਕ ਮਾਰਦੀਆਂ ਜਾਂ ਬੂਸਟ ਸੈਂਸਰ ਪ੍ਰੋਪਰ ਕੰਮ ਨਹੀਂ ਕਰਦਾ, ਜਾਂ ਇੰਜਨ ਕੂਲੈਂਟ temperature ਕਿੰਨਾ ਹੈ ਤੇ ਜਾਂ ਏਅਰ temperature coolant ਕਿੰਨਾ, ਕਿਉਂਕਿ ਜਿਹੜਾ ਏਅਰ temperature sensor ਬੱਤੀ ਦਿਖਾ ਰਿਹਾ, ਇਹ ਏਅਰ ਨੂੰ ਕਿਲੋਗ੍ਰਾਮ ਦੇ ਵਿੱਚ ਮਾਪਦਾ। ਬਹੁਤ ਸਾਰੇ ਦੋਸਤ ਕਹਿਣਗੇ ਇਹ ਕਿਵੇਂ ਮਾਪਦਾ, ਇਹ ਆਪਾਂ ਅੱਜ ਕਰਕੇ ਦਿਖਾਵਾਂਗੇ। Preet Motors Moga. ਸੋ ਦੋਸਤੋ, Glowplug ਆ ਜਿਹੜੇ ਇਸ ਟਾਈਮ ਆਫ ਹੈ। ਨੰਬਰ ਦੋ ਦੇ ਉੱਤੇ Glowplug ਹੋ ਗਏ, ਤਿੰਨ ਨੰਬਰ ਤੇ ਇੰਜਨ ਕੂਲੈਂਟ temperature ਹੋ ਗਿਆ, ਉਸ ਤੋਂ ਬਾਅਦ ਏਅਰ temperature ਹੋ ਗਿਆ, ਜਿਹੜਾ ਬੂਸਟ ਪ੍ਰੈਸ਼ਰ ਤੇ ਮੈਪ ਸੈਂਸਰ ਜਿਹੜਾ ਦੱਸਦਾ ਹੁੰਦਾ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਵੇਖਾਂਗੇ। ਬੱਲਬ ਆਪਾਂ ਲਾ ਲਿਆ ਬੇਟਾ, ਨਾਲ ਟੱਚ ਕਰਿਓ, ਗੱਡੀ ਸਟਾਰਟ ਕਰਿਓ ਬੇਟਾ। ਕਿੰਨਾ ਚਿਰ Glowplug ਲੱਗੇ ਰਹਿੰਦੇ ਆ? Glowplug Glowplug ਦੀ ਬਹੁਤ ਅਹਿਮੀਅਤ ਹੈ ਬੇਟਾ। ਬਾਹਰ ਦੀ ਸੈਲਫ ਮਾਰੋ, ਜਲਦੀ ਕਰੋ। ਲਓ ਜੀ ਬੇਟਾ, ਬਾਰੀ ਨੂੰ ਥੱਲੇ ਕਰਿਓ। ਦੇਖੋ ਜੀ, Glowplug ਲੱਗੇ ਹੋਏ ਨਾ, temperature ਛੱਤੀ ਹੈ ਨਾ, ਜਦੋਂ ਛੱਤੀ ਹੈ ਤੇ ਏਅਰ ਦਾ temperature ਪੈਂਤੀ ਹੋ ਗਿਆ ਤੇ ਦੂਜਾ ਸੈਂਤੀ ਹੋ ਗਿਆ ਦੇਖੋ, ਤੇ Glowplug ਨੇ ਚਾਲੀ ਡਿਗਰੀ ਤੇ ਜਾ ਕੇ ਇਹਨੂੰ ਕੱਟ ਕਰਾ ਦੇਣਾ। ਥੋੜ੍ਹਾ ਥੋੜ੍ਹਾ ਲੱਗ ਲੱਗ ਕੇ ਬੁਝੀ ਜਾਂਦੇ ਰਹਿੰਦੇ ਆ ਤਾਂ ਜੋ ਕਪੈਸਿਟੈਂਸ ਚੈਂਬਰ ਆ ਹੀਟ ਰਵੇ। ਬੇਟਾ ਮਾੜੀ ਰੇਸ ਦੇ ਦਿਓ ਛੇਤੀ, ਉਨਤਾਲੀ ਹੋ ਗਿਆ ਜੀ।
Glowplug ਔਨ ਹੈ ਜੀ, ਉਹ ਦੇਖੋ ਔਨ। ਇਹ ਵੀਡੀਓ ਤੁਹਾਨੂੰ ਸਮਝਾਉਣ ਲਈ ਹੈ, ਜਿਹੜੇ ਦੋਸਤ ਸਮਝਦੇ ਹੁੰਦੇ ਵੀ ਸਾਡੀ ਗੱਡੀ 'ਚ ਇਸ਼ੂ ਕੋਈ ਨਹੀਂ, Glowplug ਰਹਿਣ ਦਿਓ ਜੀ, ਕੀ ਲੋੜ ਹੈ Glowplug ਲਾਉਣ ਦੀ। ਸੋ ਦੋਸਤੋ, ਗਲੋ ਪਲੱਗਾਂ ਦੀ ਲੋੜ ਹੈਗੀ ਹੈ। ਹੁਣ ਇਹ temperature ਦੇ ਮੁਤਾਬਕ ਜਿੰਨਾ ਚਿਰ ਇੰਜਨ ਨੂੰ temperature E C M ਦੀ ਕਮਾਂਡ ਜਾ ਰਹੀ ਹੈ, ਨਾਲ ਦੀ ਨਾਲ ਏਅਰ temperature ਬੱਤੀ ਹੋ ਗਿਆ, ਤੇ ਕਿੰਨੇ ਟਾਈਮ ਤੇ ਜਾ ਕੇ Glowplug ਬੁਝਦੇ ਆ, ਇਹ ਐਕਸਪੀਰੀਅੰਸ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ। ਗਰਮੀਆਂ ਦੇ ਵਿੱਚ ਇਹ ਜਲਦੀ ਵੀ ਬੁਝ ਜਾਂਦੇ ਆ। ਕਿਵੇਂ ਪਤਾ ਲੱਗਦਾ ਹੈ ਵੀ ਗੱਡੀ ਠੰਡੇ ਇਲਾਕੇ 'ਚ ਹੈ? ਇਹ temperature ਸੁੱਚ ਹੈ ਜਿਹੜੀ ਉਹ ਦੱਸੀ ਜਾਂਦੀ ਹੈ। Glowplug ਬੁਝ ਗਏ, ਤਰਤਾਲੀ ਤੇ ਲਗਭਗ ਬੁਝ ਗਏ। ਆਪਾਂ ਹੁਣ ਰੇਸ ਦੇਵਾਂਗੇ, ਬੇਟਾ ਰੇਸ ਦਿਓ। ਜਿਵੇਂ ਜਿਵੇਂ ਏਅਰ ਵਿੱਚ ਦੀ ਪਾਸ ਹੋਈ ਜਾਂਦੀ ਹੈ, ਸਲੋ ਹੋ ਗਈ, ਠੰਡੀ ਹੋ ਗਈ, ਛੱਬੀ ਹੋ ਗਿਆ। ਬੇਟਾ ਰੇਸ ਦੇ ਹੀ ਰੱਖਿਓ, ਦੇ ਹੀ ਰੱਖੋ ਰੇਸ, ਇੱਕ ਆਰਪੀਐਮ ਤੇ ਬੇਟਾ, ਕਿਉਂਕਿ ਬੜੀ ਮੁਸ਼ਕਲ ਆਉਂਦੀ ਹੈ ਗੱਡੀ ਸਟਾਰਟ ਕਰਨ ਵਾਲਾ ਕੋਈ ਹੋਰ ਹੋਵੇ, ਵੀਡੀਓ ਬਣਾਉਣ ਵਾਲਾ ਕੋਈ ਹੋਰ ਹੋਵੇ, ਫਿਰ ਇਦਾਂ ਦੀਆਂ ਚੀਜ਼ਾਂ ਸਮਝਾਉਣ 'ਚ ਬਹੁਤ ਦਿੱਕਤ ਆਉਂਦੀ ਹੈ। ਬੇਟਾ ਰੇਸ ਦਿਓ ਥੋੜ੍ਹੀ ਜਿਹੀ ਹੋਰ। ਲਓ ਜੀ, ਇਹ ਤੇਤੀ ਹੋ ਗਿਆ, ਪੈਂਤੀ ਹੋ ਗਿਆ। ਮੌਸਮ ਹੋ ਗਿਆ ਚੇਂਜ, ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਇਸ਼ੂ ਬਲੈਕ ਸਮੋਕ ਦਾ, white smoke ਦਾ, ਐਵਰੇਜ ਨਹੀਂ ਜੀ ਦਿੰਦੀ। ਐਕਚੁਅਲੀ 'ਚ ਗੱਡੀ ਰੱਖਣ ਵੇਲੇ ਕੋਈ ਬੰਦੇ ਨੂੰ ਕੋਈ ਸਮਝਾਉਂਦਾ ਹੀ ਨਹੀਂ ਵੀ ਤੁਹਾਡੀ ਗੱਡੀ ਸਰਦੀਆਂ ਦੇ ਵਿੱਚ ਕਿੰਨੇ ਮਿੰਟ ਸਟਾਰਟ ਰੱਖਣੀ ਚਾਹੀਦੀ ਹੈ। ਘੱਟੋ ਘੱਟ ਜਿੰਨਾ ਚਿਰ temperature ਸੁੱਚ ਉੱਠਦੀ ਨਹੀਂ, ਉਨਾ ਚਿਰ ਤੁਹਾਡੀ ਗੱਡੀ ਸਟਾਰਟ ਰਹਿਣੀ ਚਾਹੀਦੀ ਹੈ। ਆ ਜਾਓ, temperature ਦੀ ਸੁੱਚ ਕਿਵੇਂ ਦੱਸਦੀ ਹੈ, ਬੇਟਾ ਨੇੜੇ ਆ ਜਾਓ। ਆ ਜੀ ਕੂਲੈਂਟ temperature ਸੁੱਚ ਹੈ, ਇਹ ਲੱਗੀ ਹੁੰਦੀ ਹੈ ਆਪਣੀ ਐਲਬੋ ਤੇ। ਐਲਬੋ ਕਿੱਥੇ ਲੱਗੀ ਹੁੰਦੀ ਹੈ? ਇਸ ਥਾਂ ਤੇ ਉਹ ਲੱਗੀ ਹੈ ਜੀ ਐਲਬੋ, ਠੀਕ ਹੈ ਜੀ। ਐਲਬੋ ਕਮਾਂਡ ਕਿਹਨੂੰ ਦਿੰਦੀ ਹੈ? E C M ਨੂੰ। E C M command ਫਿਰ ਰਿਲੇ ਨੂੰ ਦਿੰਦਾ ਹੈ ਵੀ ਕਨੈਕਸ਼ਨ ਹੈ ਜਿਹੜਾ ਬੱਲਬ ਦਾ, Glowplug ਦਾ ਕੱਟ ਦੇ, ਕਿਉਂਕਿ temperature ਬਹੁਤ ਹੋ ਗਿਆ। ਇਹ temperature command ਦਿੰਦਾ ਹੈ E C M ਨੂੰ। ਜਦੋਂ E C M ਦੇ ਕੋਲੇ temperature ਵੱਧ ਜਾਣ ਲੱਗ ਪੈਂਦਾ, ਆਪਾਂ ਕਈ ਵਾਰੀ ਕਹਿ ਦਿੰਦੇ ਨਾ ਗੱਡੀ ਚੋਕ ਲੱਗ ਗਈ ਜੀ। ਚੋਕ ਲੱਗਣ ਦਾ ਕਾਰਨ ਹੁੰਦਾ ਹੈ ਵੀ ਜਿਹੜੇ temperature ਹੈ ਉਹ E C M ਨੂੰ ਕਮਾਂਡ ਦੇ ਰਿਹਾ ਵੀ ਗੱਡੀ ਠੰਡੀ ਹੈ। ਠੰਡੀ ਗੱਡੀ ਨੂੰ ਚੋਕ ਲੱਗਣੀ ਸੁਭਾਵਿਕ ਹੈ, ਕਿਉਂਕਿ ਇਹ ਡਾਇਰੈਕਟ ਇੰਜੈਕਸ਼ਨ ਕਾਮਨ ਰੇਲ ਹੋ ਗਈ, ਇਹਨਾਂ ਨੂੰ ਕੋਈ ਚੋਕ ਆਪਾਂ ਨਹੀਂ ਲਾਉਣੀ, ਇਹ E C M ਲਵਾਉਂਦਾ ਹੈ। Glowplug ਓਨਾ ਚਿਰ ਚੱਲੀ ਜਾਂਦੇ ਰਹਿੰਦੇ ਹੈ, ਲਾਈਟ ਜਾਈ ਜਾਂਦੀ ਹੈ, ਕਰੰਟ ਜਾਈ ਜਾਂਦਾ ਹੈ, ਉਹ ਆਪਦੀ ਵਰਕਿੰਗ ਕਰਦੇ ਰਹਿੰਦੇ, ਹੀਟ ਤੇਲ ਦੇ ਫਿਊਲ ਨੂੰ ਗਰਮ ਕਰ ਦਿੰਦੇ ਗੈਸ ਬਣਨ ਵਾਸਤੇ। ਆਈਂ ਜਿਹੜਾ ਇਹ ਮਾਸ ਏਅਰ ਫਲੋ ਸੈਂਸਰ ਹੈ, ਇਹ temperature ਦਾ ਜਿਹੜਾ ਸਿਗਨਲ ਇਹਨੂੰ ਦਿੰਦਾ ਰਹਿੰਦਾ।
ਬਹੁਤ ਸਾਰੇ ਦੋਸਤ ਕਹਿੰਦੇ ਹੁੰਦੇ ਜੀ ਮਾਸ ਏਅਰ ਫਲੋ ਸੈਂਸਰ ਦੀ ਕੀ ਲੋੜ ਹੈ? ਮਾਸ ਏਅਰ ਫਲੋ ਸੈਂਸਰ ਇਸ ਕਰਕੇ ਦੇਖਣਾ ਪੈਂਦਾ ਹੈ, ਅਗਰ ਤੁਹਾਡੀ ਗੱਡੀ ਐਵਰੇਜ ਨਹੀਂ ਨਾ ਦਿੰਦੀ, ਤੁਸੀਂ ਕੰਮ ਕਰਾ ਕੇ ਲੈ ਗਏ। ਅਸੀਂ ਕਈ ਵਾਰੀ ਕੰਮ ਕਰਦੇ ਹਾਂ, ਅਗਲਾ ਕਹਿੰਦਾ ਨਹੀਂ ਯਾਰ ਮਿਸਤਰੀ ਜੀ ਛੱਡੋ, ਬਜਟ ਨਹੀਂ। ਕੋਈ ਗੱਲ ਨਹੀਂ ਸਰ, ਕਿਉਂਕਿ direct injection common rail, direct injection common rail B S four, B S four, B S six ਦੇ ਵਿੱਚ temperature ਅਲਟਰਨੇਟਰ ਕਨਵਰਟਰ D P F ਤੇ ਵੀ ਲਾਤੇ। ਕੂਲੈਂਟ temperature ਦੀ ਸੁੱਚ ਦੇ ਕਮਾਂਡ E C M ਨੂੰ, ਏਅਰ ਮਾਸ ਦੀ ਕਮਾਂਡ E C M ਨੂੰ, ਉਸ ਤੋਂ ਬਾਅਦ ਐਗਜ਼ਾਸਟ ਧੂਏ ਦੀ ਕਮਾਂਡ temperature ਦੀ E C M ਨੂੰ, O to sensor the command E C M ਨੂੰ। ਜਦੋਂ ਸਾਰੀਆਂ ਕਮਾਂਡਾਂ ਇਕੱਠੀਆਂ ਹੋ ਕੇ E C M decide ਕਰਦਾ ਹੈ ਵੀ ਹੁਣ ਮੈਂ ਇਹਦਾ ਫਿਊਲ ਹੈ ਜਿਹੜਾ ਘਟਾ ਦੇਵਾਂ। ਜਦੋਂ ਫਿਊਲ ਘਟੂਗਾ, ਮਗਰਲੇ ਪਾਸੇ ਸਮੋਕ ਘਟੂਗੀ, ਕਿਉਂਕਿ ਕਸਟਮਰ ਜਿੰਨਾ ਅਸੀਂ ਬਰੀਕੀ 'ਚ ਜਾਣਾ ਚਾਹੁੰਦਾ ਹੈ, ਓਨਾ ਕਸਟਮਰ ਬਰੀਕੀ 'ਚ ਜਾਣਾ ਹੀ ਨਹੀਂ ਚਾਹੁੰਦਾ। ਉਹ ਕਹਿੰਦਾ ਯਾਰ ਮਿਸਤਰੀ ਕਮਲਾ ਹੋਇਆ ਯਾਰ, ਸਮਾਨ ਤੇ ਪੈਸੇ ਲਵਾਈ ਜਾਂਦਾ। ਬਹੁਤ ਸਾਰੀਆਂ ਗੱਡੀਆਂ 'ਚ ਬਹੁਤ ਅੱਛੇ ਰਿਜ਼ਲਟ ਦਿੱਤੇ ਜਾਂਦੇ ਆ ਜਦੋਂ ਕਸਟਮਰ ਦੀ ਸਾਨੂੰ ਸਹਿਯੋਗ ਮਿਲਦਾ, ਨਹੀਂ ਤਾਂ ਉਹ ਕਸਟਮਰ ਕਹਿੰਦੇ ਚੱਲਣ ਜੋ ਹੋ ਗਈ ਜੀ, ਠੀਕ ਹੈ ਜੀ। ਸੋ ਇਹ ਗੱਲ ਸਮਝਾਉਣ ਵਾਸਤੇ ਹੈ। ਬਹੁਤ ਸਾਰੀਆਂ ਵੀਡੀਓ ਚੇਂਜਸ ਹੋ ਕੇ ਮਿਲਣਗੀਆਂ ਤੁਹਾਨੂੰ। ਆਪਾਂ ਕੰਮ ਕਰਨਾ ਹੈ ਇੰਜੋਏ ਦੇ ਨਾਲ, ਲਾਈਫ ਨੂੰ ਡਿਸਟਰਬ ਨਹੀਂ ਕਰਨਾ। ਕਿਸੇ ਦੀ ਸਾਲੀ ਮੈਂ ਮਾਫੀ ਚਾਹੁੰਦਾ। ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਫਲਸਫਾ ਨਾ, ਉਹ ਇਨਸਾਨੀਅਤ ਹੈ। ਇਨਸਾਨੀਅਤ ਤੌਰ ਤੇ ਜੇ ਦੇਖੀਏ, ਅਸੀਂ ਗੱਡੀ ਰੱਖੀ ਹੈ ਤੇ ਜੇ ਗੱਡੀ ਇਹ ਸਮੋਕ ਦਿਖਾ ਰਹੀ ਹੈ, ਇਨਸਾਨਾਂ ਲਈ, ਵਾਤਾਵਰਨ ਲਈ ਇਹ ਮਾੜੀ ਹੈ, ਕਿਉਂਕਿ ਇਨਸਾਨਾਂ ਦਾ ਇਹ ਏਅਰ ਆ ਜਿਹੜੀ ਖਾ ਰਹੀ ਹੈ, ਕਾਰਬਨ ਡਾਈਆਕਸਾਈਡ ਛੱਡ ਰਹੀ ਹੈ। ਸੋ ਇਹ ਗੱਲਾਂ ਨੂੰ ਜ਼ਰੂਰ ਧਿਆਨ ਰੱਖਿਓ ਜਿਹੜੇ ਦੋਸਤਾਂ ਨੇ ਕੰਮ ਕਰਾਉਣ ਆਉਣਾ ਹੋਵੇ। ਨਿੱਕੀ ਜਿਹੀ ਰੀਲ 'ਚ ਮੈਨੂੰ ਪਤਾ ਵੀ ਰੀਲ ਪਾ ਰਿਹਾ ਹੈ ਤੇ ਮੈਂ ਹਾਂ ਬੇਵਕੂਫ, ਲੋਕਾਂ ਨੂੰ ਸਮਝਾ ਰਿਹਾ, ਪਰ ਅੱਜ ਸਮਝਾਉਣ ਦਾ ਵਿਸ਼ਾ ਨਹੀਂ, ਅੱਜ ਪੈਸੇ ਕਮਾਉਣ ਦਾ ਵਿਸ਼ਾ ਹੈ। ਪਰ ਪੈਸੇ ਵੀ ਕਮਾਉਣੇ ਆ ਦਰਗੁਜ਼ਰ ਲਈ, ਸਮਝਾਉਣਾ ਵੀ ਇਨਸਾਨਾਂ ਨੂੰ ਜ਼ਰੂਰ ਹੈ, ਕਿਉਂਕਿ ਇਨਸਾਨੀਅਤ ਜਿੱਥੇ ਖਤਮ ਹੋ ਰਹੀ ਹੈ, ਜਿੱਥੇ ਸਵਾਰਥ ਵੱਧ ਰਿਹਾ, ਉੱਥੇ ਇਨਸਾਨੀਅਤ ਖਤਮ ਹੋ ਰਹੀ ਹੈ। ਸੋ ਇਨਸਾਨੀਅਤ ਨੂੰ ਪਰਖੀਏ, ਗੱਲ ਨੂੰ ਸਮਝੀਏ, ਜ਼ਿਆਦਾ ਬੈਟਰ ਹੈ। ਆਪਾਂ ਪੌਦੇ ਲਾ ਰਹੇ ਹਾਂ, ਆਪਾਂ ਗੱਡੀਆਂ ਲੈ ਰਹੇ ਹਾਂ, ਪਰ ਆਪਣੀ ਆਕਸੀਜਨ ਆ ਜਿਹੜੀ ਉਹ ਸਟੋਰੇਜ ਜ਼ਿਆਦਾ ਰਵੇ। ਜੋ ਐਨਵਾਇਰਮੈਂਟ ਨੂੰ ਖਰਾਬ ਕਰਦੀਆਂ ਗੱਡੀਆਂ, ਗੌਰਮੈਂਟ ਨੇ ਇਸੇ ਕਰਕੇ ਨੋਰਮ ਚੇਂਜ ਕੀਤੇ ਆ। ਕਾਨੂੰਨ ਬਣ ਜਾਣਾ ਅਲੱਗ ਗੱਲ ਹੈ, ਪਰ ਜੇ ਆਦਮੀ ਸਮਝ ਰੱਖਦਾ, ਉਹ ਕਾਨੂੰਨਾਂ ਨੂੰ ਵਰਤਣ ਦੀ ਲੋੜ ਨਹੀਂ ਹੈਗੀ, ਨਾ ਸਰਕਾਰਾਂ ਨੂੰ ਬਣਾਉਣ ਦੀ ਲੋੜ ਹੈਗੀ ਹੈ। ਅਗਰ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਪਾਉਣ ਵਾਲੇ ਦਾ ਬਹੁਤ ਧੰਨਵਾਦ। ਮੈਂ ਆਪਣੀ ਗੱਲ ਸੱਚੀ ਤੇ ਸੁੱਚੀ ਰੱਖਤੀ ਹੈ।